ਲੈਣ ਨਹੀਂ ਗਿਆ। ਇੱਕ ਇੱਥੇ ਕੋਈ ਸੋਲਾਂ ਸਾਲ ਦੀ ਕੁੜੀ ਹੈ ਜਿਹਦੇ ਬੱਚਾ ਹੋਣੇ ਵਾਲਾ। ਹੁਣ ਤੁਸੀਂ ਦੱਸੋ ਲੀਗਲ ਹੈ ਇਹ? ਨਸ਼ਾ ਕਰਦੇ ਨੇ, ਗਲੀਆਂ 'ਚ ਘੁੰਮਦੇ ਨੇ, ਸਭ ਤੋਂ ਬੜੀ ਗੱਲ ਹਾਂ ਹਾਂ, ਚੋਰੀ ਦੇ ਇੱਥੇ ਨੂੰ ਇੱਕ ਦੋ ਬੰਦਾ ਲੁੱਟਿਆ ਇਹਨਾਂ ਨੇ।
ਚੋਰੀ ਦੇ ਕੇਸ ਕ੍ਰਾਈਮ ਦੇ ਆਏ ਨੇ।
ਆਹ ਦੇਖੋ ਲੈ, ਹਾਂ ਦੇਖ ਲੈ, ਆਪਾਂ ਉਧਰ ਤੇ ਲਕੋਤਾ। ਹਾਂ, ਅਸੀਂ ਸਮੂਹ ਨਗਰ ਨਿਵਾਸੀ ਪਿੰਡ ਲਖਣਪੁਰ ਗਰਚਾ ਪੱਤੀ ਤੇ ਅਸੀਂ ਅੱਜ ਮਤਾ ਪਾਇਆ ਪ੍ਰਵਾਸੀਆਂ ਲਈ। ਤੇ ਜਿਹੜੇ ਪ੍ਰਵਾਸੀ ਮਜ਼ਦੂਰ ਰਜਵਾਹੇ ਤੇ ਰਹਿੰਦੇ ਆ, ਇਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਸਿਗਰਟਾਂ ਬੀੜੀਆਂ ਪੀਂਦੇ ਆ ਗਲੀਆਂ 'ਚ ਜਾ ਕੇ ਪਿੰਡ ਦੀਆਂ 'ਚ। ਤੇ ਇੱਥੇ ਸਾਡੇ ਲੇਡੀਜ਼ ਸੈਰ ਕਰਨ ਆਉਣੀਆਂ, ਗਰਾਊਂਡ ਆ ਸਾਡਾ ਇੱਥੇ, ਤੇ ਬੱਚੇ ਖੇਡਣ ਆਉਂਦੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਬਹੁਤ ਇੱਥੇ ਚੋਰੀਆਂ ਹੋ ਲੀਆਂ ਤੇ ਨਸ਼ਾ ਪੂਰਾ ਕਰਦੇ ਨੇ। ਤੁਹਾਨੂੰ ਮੈਂ ਦਿਖਾ ਦਿੰਦਾ ਕਿਵੇਂ ਨਜਾਇਜ਼ ਕਬਜ਼ੇ ਕਰੇ ਹੋਏ ਇਹਨਾਂ ਨੇ। ਆਹ ਦੇਖੋ ਕਿੰਨੇ ਨੇ, ਦੇਖੋ ਇਹਨਾਂ ਦੀ ਗਿਣਤੀ ਦੇਖੋ। ਅੱਜ ਅਸੀਂ ਮਤਾ ਪਾਇਆ, ਅੱਜ ਅਸੀਂ ਪੰਚਾਇਤ ਵੱਲੋਂ ਮਤਾ ਪਾਇਆ ਵੀ ਇਹਨਾਂ ਦਾ ਸਮਾਨ ਇੱਥੋਂ ਚੁਕਾਇਆ ਜਾਵੇ ਤਾਂ ਕਿ ਕੱਲ ਨੂੰ ਕੋਈ ਹੋਰ ਘਟਨਾ ਨਾ ਹੋ ਜਾਵੇ। ਬਹੁਤ ਲੋਕਾਂ ਨੂੰ ਇਹ ਘੇਰਦੇ ਵੀ ਨੇ, ਨਾ ਤਾਂ ਇਹਨਾਂ ਦੀ ਪਛਾਣ ਹੈ ਕੋਈ, ਨਾ ਇਹਨਾਂ ਦੇ ਆਧਾਰ ਕਾਰਡ ਵਗੈਰਾ, ਨਾ ਕੋਈ ਪਤਾ ਲੱਗਦਾ ਇਹਨਾਂ ਦਾ ਕਿਹੜਾ ਹੈਗਾ ਕਿਹੜਾ ਨਹੀਂ। ਤੇ ਜਵਾਕ ਇਹਨਾਂ ਦੇ ਬਹੁਤ ਨੇ, ਮੈਂ ਕਹਿੰਦਾ ਕੱਲੇ ਕੱਲੇ ਦੇ ਦਸ ਦਸ ਜਵਾਕ ਨੇ। ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ, ਹਾਲਾਤ ਦੇਖਿਓ, ਠੀਕ ਹੈ? ਦਿਖਾਉਣਾ ਅੱਗੇ ਜਾ ਕੇ, ਦਿਖਾ ਜੱਸੇ ਉੱਧਰ। ਹਾਂ, ਆਹ ਇੱਧਰ ਵੀ ਪਿੰਡ ਆਹ ਦਿਖਾ ਦਿਓ। ਸਮੂਹ ਨਗਰ ਨਿਵਾਸੀ ਅਸੀਂ ਆਏ ਆ ਤੇ ਅਸੀਂ ਮਤਾ ਵੀ ਪਾਤਾ ਪੰਚਾਇਤ ਵੱਲੋਂ ਵੀ ਇਹਨਾਂ ਦਾ ਸਮਾਨ ਚੁਕਾਇਆ ਜਾਵੇ। ਤੇ ਬਾਕੀ ਜਿਹੜੇ ਮਜ਼ਦੂਰ ਅਹ ਜ਼ਿਮੀਂਦਾਰਾਂ ਦੀਆਂ ਮੋਟਰਾਂ ਤੇ ਨੇ, ਤਾਂ ਉਹ ਜ਼ਿਮੀਂਦਾਰ ਉਹਨਾਂ ਦਾ ਆਧਾਰ ਕਾਰਡ ਲੈਣਗੇ ਤੇ ਫੋਨ ਨੰਬਰ ਐਡਰੈਸ ਲੈਣਗੇ ਤਾਂ ਕਿ ਕੱਲ ਨੂੰ ਕੋਈ ਘਟਨਾ ਨਾ ਹੋ ਸਕੇ। ਤੇ ਉਹ ਜ਼ਿਮੀਂਦਾਰ ਕਿਸਾਨ ਜ਼ਿੰਮੇਵਾਰ ਹੋਊਗਾ ਜਿਹਦੀ ਮੋਟਰਾਂ ਤੇ ਨੇ। ਬਾਕੀ ਜਿਹੜੇ ਮੋਟਰਾਂ ਤੋਂ ਭੇਜਣਾ ਚਾਹੁੰਦੇ ਇਹਨਾਂ ਨੂੰ ਵਾਪਸ ਭੇਜ ਵੀ ਸਕਦੇ ਆ। ਜਿਨ੍ਹਾਂ ਨੇ ਰੱਖਣੇ ਆ ਉਹ ਆਪਣੇ ਪੱਕੇ ਪ੍ਰੂਫਾਂ ਦੇ ਸਮੇਤ ਰੱਖਣ। ਤੇ ਤੁਹਾਨੂੰ ਮੈਂ ਦਿਖਾਉਣੇ ਆ ਇਹਨਾਂ ਦੇ ਜਵਾਕ, ਦੇਖਿਓ। ਚੱਲ ਅੱਗੇ ਆਹ ਦੇਖ ਲਓ, ਆਹ ਰਸਤਾ ਹੈ, ਹੁਣ ਇੱਥੇ ਨੂੰ ਲੰਘਣਗੇ ਕਿਵੇਂ ਲੋਕ? ਆ ਸਾਡੇ ਪੰਜਾਬੀ ਇੱਥੇ ਨੂੰ ਲੰਘਦੇ ਨੇ। ਇਹਨਾਂ ਦਾ ਕਿਸੇ ਦਾ ਕੋਈ ਆਏ ਨਹੀਂ ਪਤਾ ਕਿਹੜੇ ਕਿੱਥੇ ਦੇ ਹੈਗੇ ਕਿੱਥੇ ਦੇ ਨਹੀਂ। ਹਾਂ, ਉਹ ਸਾਰੀ ਬਣਾ ਲਾ ਜਵਾਕ, ਦੇਖ ਉਹ ਕਿਵੇਂ ਜਵਾਕ ਤੇ ਜਵਾਕ ਫਿਰਦਾ। ਉਧਰ ਤੱਕ ਦਿਖਾ ਜੂ ਮਾਰ ਕੇ ਕਿਵੇਂ ਉਹਦੇ ਸਿਰੇ ਤੋਂ ਸਿਰੇ ਫਿਰਦੇ ਨੇ। ਇੱਕ ਇੱਕ ਝੁੰਗੀ 'ਚ ਪੰਦਰਾਂ ਪੰਦਰਾਂ ਵੀਹ ਵੀਹ ਜਵਾਕ ਨੇ ਇੱਕ ਇੱਕ ਝੁੰਗੀ 'ਚ, ਜਿਨ੍ਹਾਂ ਦਾ ਕੁਛ ਅਤਾ ਪਤਾ ਹੀ ਨਹੀਂ। ਉਹ ਦੇਖਾ ਮੋਟਰਾਂ ਤੇ ਦਿਖਾ ਦਿੱਤੇ ਨਾਲ ਦੀਆਂ ਤੇ ਕਿਵੇਂ ਬੈਠੇ ਆ।
ਹਾਂ
ਵੀ ਕਿਵੇਂ ਲੰਘਣਗੇ ਇੱਥੋਂ ਦਿਖਾਈ ਆ ਕੇ।
ਹਾਂ, ਦੇਖ ਲਓ, ਐਕਣ ਬੈਠਦੇ ਨੇ ਇਹ। ਜੇ ਕੋਈ ਕਿਸੇ ਮੋਟਰਸਾਈਕਲ ਥੱਲੇ ਜਾਂ ਗੱਡੀ ਥੱਲੇ ਆ ਗਿਆ, ਦੁੱਗਣੇ ਪੈਸੇ ਮੰਗਣੇ ਇਹਨਾਂ ਨੇ। ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਇਹ ਅਸੀਂ ਮਤਾ ਪਾਇਆ, ਇਹ ਚੁਕਾਉਣੀਆਂ ਝੁੰਗੀਆਂ ਇੱਥੋਂ ਅਸੀਂ।
मरता तो है जुगी पड़ता है आन्हर धोनर की
ਹਾਂ
ਆਪਣਾ ਝੁੰਗੀ
झलकता नहीं।
ਕਿਆ ਝੁੰਗੀਆਂ ਚੱਕੋ ਇੱਥੋਂ, ਠੀਕ ਹੈ?
ਚੱਕੋ ਇੱਥੋਂ, ਅਸੀਂ ਦੇਖਣਾ ਤੁਹਾਨੂੰ।
ਫਾਲਤੂ ਗੱਲ ਨਹੀਂ ਕਰਨੀ ਹੈਗੀ।
ਆਪਣਾ ਆਪ ਚਕਾ ਦੋ, ਨਹੀਂ ਇੱਥੋਂ ਢਾ ਦੇਣੀ ਅਸੀਂ।
ਆਪਣਾ ਸਮਾਨ ਚੱਕੋ ਇੱਥੋਂ ਸਾਰਾ,
ਹਾਂ, ਖਾਲੀ
अच्छा
ਤੁਹਾਨੂੰ ਹਫ਼ਤੇ ਦਾ ਟਾਈਮ ਹੈ।
ਕਰੋ।
अच्छा
ਹਾਂ,
ਹਾਂ, ਆਪਣਾ ਸਾਰਾ ਸਮਾਨ ਚੱਕ ਕੇ ਜਿੱਥੇ ਜਾਣਾ ਉੱਥੇ ਜਾਓ।
अच्छा
ਅੱਜ ਵੀਰਵਾਰ ਹੋ ਗਿਆ, ਆਉਂਦੇ ਵੀਰਵਾਰ ਨੂੰ ਕੋਈ ਝੁੰਗੀ ਨਹੀਂ ਚਾਹੀਦੀ ਉਰੇ, ਨਾ ਬੰਦਾ ਚਾਹੀਦਾ।
ਹਾਂ
अच्छा, हटा
ਇੱਕ ਹਫ਼ਤੇ ਦਾ ਟਾਈਮ ਦੇ ਦਿੱਤਾ।
ਹਾਂ,
ਹਾਂ, ਇੱਕ ਹਫ਼ਤੇ ਦਾ ਟਾਈਮ ਹੈ ਇਹਨਾਂ ਨੂੰ।
सरदार सरदार जी
ਆਹ ਬੰਦੇ ਇਕੱਠੇ ਕਰ ਲਓ ਵੀਰੇ, ਇੱਧਰ ਲਿਆਓ ਇਹਨਾਂ ਨੂੰ ਇਕੱਠੇ ਕਰਕੇ।
ਉਹ ਦੇਖ, ਉਹ ਤੇ ਕਿੰਨੇ ਨਿਆਣੇ ਬੈਠੇ ਪੁਲ ਤੇ।
सरदार जी जुंगी चकेगा तो अभी कहाँ जाएगा?
ਜਿੱਥੇ
ਜਹਾਂ ਮਰਜ਼ੀ ਜਾਓ,
ਜਿੱਥੇ
ਮਰਜ਼ੀ ਜਾਓ,
हमको ਠੇਕਾ ਹੈ।
ਮਰਜ਼ੀ ਜਾਓ, ਸਾਨੂੰ ਨਹੀਂ ਪਤਾ।
ਜਿੱਥੇ ਮਰਜ਼ੀ ਜਾਓ।
अच्छा
ਬਿਹਾਰ ਜਾਓ, ਜਿੱਥੇ ਤੁਹਾਡਾ
ਹਾਂ,
ठीक है।
ਪਿੰਡ ਆ।
ਕੰਮ ਕਰਨਾ ਤੁਸੀਂ ਹੋਰ ਪਿੰਡਾਂ ਜਾ ਕੇ, ਇੱਥੇ ਗੰਦ ਪਾਉਂਦੇ ਸਾਡੇ।
अच्छा
ਹਾਂ,
ਇੱਕ ਤੁਹਾਨੂੰ ਹੋਰ ਦੱਸਦੇ ਆ ਬਾਈ, ਇਹ ਸਾਡੇ ਪਿੰਡ 'ਚ ਕਦੇ ਵੀ ਦਿਹਾੜੀ ਨਹੀਂ ਆਏ, ਇਹ ਕਦੇ ਕੋਈ ਕੰਮ ਕਰਨ ਨਹੀਂ ਆਏ।
अच्छा
ਜਾਂਦੇ ਆਲੇ ਦਾਲੇ ਪਿੰਡਾਂ 'ਚ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਆਹ ਦੇਖ ਲਓ ਹੁਣ ਵੀ ਇਹਨਾਂ ਦੀ ਆਕੜ ਦੇਖ ਲਓ ਤੁਸੀਂ।
अच्छा
ਇਹਦਾ ਪੈਂਦੇ ਨੇ ਸਾਡੇ ਜਵਾਕਾਂ ਨੂੰ, ਕੱਲ ਨੂੰ ਸਿਰ ਪਾੜਨਗੇ ਕਿਸੇ ਦਾ ਇਹ।
ਗੰਦ ਤੁਸੀਂ ਉਰੇ ਪਾਉਂਦੇ, ਚੋਰੀ ਉਰੇ ਕਰਦੇ ਆ, ਜ- ਕੰਮ ਕਰਨਾ ਤੁਸੀਂ ਬਾਡੇ ਪਿੰਡ ਜਾ ਕੇ।
ਗਰਾਊਂਡ 'ਚੋਂ ਬਾਲਾਂ ਚੱਕ ਲਿਆਏ, ਗਰਾਊਂਡ 'ਚੋਂ ਚਾਬੀਆਂ ਚੱਕ ਲਿਆਏ। ਫੇਰ ਦੇਖ ਲਓ ਸਾਰੀਆਂ ਲੇਡੀਜ਼ ਉੱਥੇ ਆਉਣ ਤੋਂ ਹਟ ਗਈਆਂ ਸੈਰ ਕਰਨ।
अच्छा अच्छा।
ਇਹਨਾਂ ਦੇ ਉੱਥੇ ਪੁਲ ਤੇ ਬੈਠਦੇ ਆ ਸਿਗਰਟਾਂ ਬੀੜੀਆਂ ਪੀਣ ਉੱਥੇ ਸੁੱਖਾ ਮਲ ਕੇ।
हाँ तो सरदार जी नहीं है काम करता है, जितना दिन खटता है खटिया हम उधर गया है।
ਬੰਦ ਕਰ ਦੇ। ਹਾਂ ਬੋਲੋ ਵੀਰੇ, ਕਿਆ ਕਿਆ ਕਰਿਆ ਇਹਨਾਂ ਨੇ? ਉਹ ਚਾਰ ਮੈਂ ਤਾਂ ਭੁੱਲ ਚੱਲੀ।
ਇੱਕ ਤਾਂ ਟੀਵੀ, ਇੱਕ ਤਾਂ ਸੋਲਾਂ ਸਾਲ ਵਾਲਾ ਕੇਸ ਦੀ ਹੈ ਜਿਹੜੀ ਆਪਣੇ
ਹਾਂ ਹਾਂ, ਇੱਕ ਇੱਕ ਚੋਂ ਇਹਨਾਂ ਨੂੰ ਟੀਵੀ ਵੀ ਹੈ, ਇੱਕ ਨੂੰ ਟੀਵੀ ਦੀ ਬਿਮਾਰੀ ਹੈ, ਕਿਤੇ ਹੋਰ ਨੂੰ ਵੀ ਫੈਲ ਸਕਦੀ ਆ ਉਹ, ਠੀਕ ਹੈ ਸਰ।
ਫੈਲ ਨੇ ਸਰਕਾਰੀ ਰਿਪੋਰਟਾਂ ਦੇ ਵਿੱਚ।
ਹਾਂ, ਰਿਪੋਰਟਾਂ ਵੀ, ਉਹਦੀ ਦਵਾਈ ਵੀ ਚੱਲੀ ਹੈ, ਮੁੜ ਕੇ ਉਹ ਦਵਾਈ ਲੈਣ ਨਹੀਂ ਗਿਆ। ਇੱਕ ਇੱਥੇ ਕੋਈ ਸੋਲਾਂ ਸਾਲ ਦੀ ਕੁੜੀ ਹੈ ਜਿਹਦੇ ਬੱਚਾ ਹੋਣੇ ਵਾਲਾ। ਹੁਣ ਤੁਸੀਂ ਦੱਸੋ ਲੀਗਲ ਹੈ ਇਹ? ਠੀਕ ਹੈ, ਕੱਲ ਨੂੰ ਕੁਝ ਹੋ ਗਿਆ, ਉੱਨੀ ਕੀ ਹੋ ਗਈ, ਪੰਚਾਇਤ ਫਸੂਗੀ। ਇੱਕ ਇਹ ਨਸ਼ਾ ਕਰਦੇ ਨੇ, ਗਲੀਆਂ 'ਚ ਘੁੰਮਦੇ ਨੇ, ਸਭ ਤੋਂ ਬੜੀ ਗੱਲ।
ਚੋਰੀ ਦੇ ਕੇਸ ਕ੍ਰਾਈਮ ਦੇ ਆਏ ਨੇ।
ਹਾਂ ਹਾਂ, ਚੋਰੀ ਦੇ ਇੱਥੇ ਨੂੰ ਇੱਕ ਦੋ ਬੰਦਾ ਲੁੱਟਿਆ ਇਹਨਾਂ ਨੇ, ਫਿਰ ਗਰਾਊਂਡ 'ਚੋਂ ਵੀ ਸਮਾਨ ਚੋਰੀ ਕਰਿਆ ਇਹਨਾਂ ਨੇ। ਤਾਂ ਕਰਕੇ ਸਾਨੂੰ ਅੱਕ ਕੇ ਮਤਾ ਪਾਉਣਾ ਪਿਆ ਇਹ ਵੀ ਇਹਨਾਂ ਦਾ ਸਮਾਨ ਅਸੀਂ ਚੁਕਾਉਣਾ। ਹਫ਼ਤੇ ਦਾ ਟਾਈਮ ਹੈ ਇਹਨਾਂ ਨੂੰ, ਜੇ ਹਫ਼ਤੇ ਬਾਅਦ ਸਮਾਨ ਨਹੀਂ ਚੱਕਣਗੇ ਤਾਂ ਅਸੀਂ ਕਾਰਵਾਈ ਕਰਾਵਾਂਗੇ ਇਹਨਾਂ ਦੇ ਤੇ ਝੁੰਗੀਆਂ ਇਹਨਾਂ ਦੀਆਂ ਢਾਈਆਂ ਜਾਣਗੀਆਂ।
ਬੰਦੇ ਉਹਨਾਂ ਦੀ ਬਣਾ ਨਿਆਣੇ ਦੀ, ਉਹ ਕੰਨੇ ਖੜੇ ਦੇਖ ਇੱਧਰ ਸਾਰੇ।
ਹਾਲੇ ਬਾਕੀ ਮੋਟਰਾਂ ਦੇ ਉਹ ਦਿਖਾਵਾਂਗੇ ਉੱਥੇ ਜਾ ਕੇ।
ਰਿਕਾਰਡ ਨਹੀਂ ਕਰ।
ਕਰ ਲਾ ਬੰਦ। ਹਾਂ,
पैसे उसे है सरदार जी लेगा तो तब न देगा।
सात दिन का टाइम है, एक हफ्ते का, एक हफ्ते का टाइम है।
अच्छा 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 ठीक है,
आगे पुल है, उससे आगे जहां मर्जी चले जाओ।
ਉਧਰ ਵੀ ਦਿਖਾ ਦਿਓ, ਉਹ ਕਿੰਨੇ ਆ ਰਹੇ ਨੇ ਹਲੇ, ਉਹ ਦੇਖ।
चल जाएगा।
ਆਪਾਂ ਫੋਨ ਕਰ
हाँ।
ਜੇ ਕੋਈ
ਤੁਸੀਂ ਸਰਦਾਰ ਤੇ
ਅਸੀਂ ਦਿਖਾ, ਆਹ ਦੇਖੋ, ਆਹ ਲੱਛਣ ਕਰਦੇ ਨੇ। ਆਹ ਦੇਖੋ ਕਿੰਨੇ ਬੈਠੇ ਨੇ, ਤੁਹਾਨੂੰ ਦਿਖਾਉਣੇ ਅੱਗੇ ਵੀ ਅਸੀਂ। ਆਹ ਦੇਖ ਲਓ ਇੱਧਰ ਵੀ, ਆਹ ਇੱਥੇ ਵੀ ਬੈਠੇ ਆ ਜਵਾਕ, ਇੱਥੇ ਲੰਘਣ ਦੇ ਦੇਣਗੇ ਕਿਸੇ ਨੂੰ ਇਹ? ਤੇ ਆਹ ਤੁਹਾਨੂੰ ਦਿਖਾਉਣਾ ਮੇਨ, ਲੈ ਗਾਂਜੇ ਦਾ ਬੂਟਾ ਬੀਜੀ ਫਿਰਦੇ ਨੇ ਇਹ। ਆਹ ਲੈ, ਜਿੱਥੇ ਜਿੱਥੇ ਰਹਿੰਦੇ ਨੇ ਉੱਥੇ ਉੱਥੇ ਬੀਜਿਆ ਹੋਇਆ ਇਹਨਾਂ ਨੇ ਨਸ਼ੇ ਪੱਤੇ ਖਾਤਰ। ਆਹ ਦੇਖ ਲਓ ਤੁਸੀਂ ਹੁਣ ਵੀ ਗਾਹਾਂ ਕਿਆ ਹਾਲਾਤ ਹੋਣਗੇ ਉਰੇ ਦੇ। ਆਹ ਲੈ।
ਇੱਕ ਦੀ ਮੋਟਰ।
ਕਿਹਦੀ ਮੋਟਰ ਆ ਇਹ? ਕਿੱਥੇ ਆ ਦੂਆ ਕਿੱਥੇ ਆ ਓਏ? ਕੋਈ ਹੈ ਨਹੀਂ ਉਰੇ?
ਬੁਲਾਈ।
ਬੁਲਾ ਇਸਕੋ।
ਨਾਲੇ ਦਾਤੀ ਲਿਆਓ ਇਹਨੂੰ, ਇਹਦਾ ਹੀ ਥਾਂ ਦੱਸੀ ਜਾਂਦੇ ਹੋ।
ਹਾਂ, ਆ ਬੜਾਇਆ ਇਹਨਾਂ ਦੇ ਗਾਂਜੇ ਦਾ ਬੂਟਾ। ਇਹ ਕਿਹਨੇ ਬੀਜਿਆ ਤਾ ਇਹ?
ਭਈਆ ਨੇ ਤਾਪੇ ਜਮ ਗਏ।
ਆਪੇ ਜੰਮ ਗਿਆ, ਆਪਕੋ ਦਿਖਾ ਨਹੀਂ ਵੀ ਇਸਕੋ ਤੋੜਨਾ ਹੈ। ਪੱਟਿਆ ਕਿਉਂ ਨਹੀਂ ਜੀ? ਆਪੇ ਜੰਮ ਗਿਆ।
ਪਰਚਾ ਇਸਕਾ।
ਤੈਨੂੰ ਪਤਾ ਪਰਚਾ ਇਸਕਾ? ओ पता है पर्चा इसका?
हाँ जी।
गांजे का, गांजे का बूटा ना ये?
पता नहीं जी, मैं तो मैं कभी पालिया नहीं गया।
ਫਿਰ ਉਈਓ ਰੱਖਿਆ ਟੌਰ ਨੂੰ ਇਹ।
हाँ जी, वहीं जब जम गया है।
ਗੱਲਾਂ ਸੁਣ ਲਓ ਇਹਨਾਂ ਦੀਆਂ, ਇਹ ਵੀ ਲਾਗੇ ਦੂਏ ਲੋਟ ਵੀਰੇ। ਔਰ ਰੱਸੀਆਂ ਨਾਲ ਤੁਸੀਂ ਬੰਨਿਆ ਹੋਇਆ, ਉਹ ਦੇਖੋ ਤਾਰ ਨਾਲ ਬੰਨਿਆ, ਉੱਪਰ ਰੱਸੀ ਨਾਲ ਬੰਨਿਆ ਹੋਇਆ ਵੀ ਗਿਰੇ ਨਾ ਇਹ।
बांध दो खाते।
ਇੱਕ ਅਸੀਂ ਹੁਣ ਆਹ ਮੋਟਰ ਤੇ ਆਏ ਆ, ਇਹਦਾ ਕਹਿਣ ਤੇ ਨਾ ਵੀ ਗਾਂਜੇ ਦਾ ਬੂਟਾ ਉੱਗ ਗਿਆ। ਬ- ਬੰਦੇ ਬਾਕੀ ਸਾਡੇ ਸਾਰੇ ਆ ਰਹੇ ਨੇ, ਤੁਹਾਨੂੰ ਦਿਖਾਉਣਾ ਹੈ ਕਿਵੇਂ ਲੁਕੋਇਆ ਹੋਇਆ ਇਹਨਾਂ ਨੇ। ਆਹ ਦੇਖੋ ਲੈ, ਆ ਪੱਲੀ ਚੱਕ ਜੱਸੇ ਇਹਦੇ ਪਰੋਂ। ਆਹ ਦੇਖੋ ਲੈ, ਹਾਂ ਦੇਖ ਲੈ, ਆਪਾਂ ਉਧਰ ਤੇ ਲੁਕੋਤਾ। ਹਾਂ, ਅਸੀਂ ਸਾਰੇ ਖਤਮ ਕਰਨੇ ਨੇ ਇਹ ਬੂਟੇ ਬਾਟੇ ਗਾਂਜੇ ਵਾਲੇ। ਇਹ ਦੇਖ ਲਓ, ਆਹ ਦੇਖੋ, ਆਹ ਪਹਿਲਾਂ ਵਾਲਾ ਆਹ ਤਾਂ ਆਹ ਦੇਖ ਲੈ ਵੀਰੇ, ਲੁਕੋ ਗਏ ਤੇ ਸਾਲੇ ਆ ਪੱਲੀ ਪਾ ਕੇ ਲੁਕੋ ਗਏ।
ਜਦ ਆਪਾਂ ਉਧਰ ਪੱਟਣ ਲੱਗਿਆ ਬੂਟਾ ਜਮੇ ਖਾਲੀ ਦਾ ਆ, ਹੁਣ ਬੂਟੇ ਪਰ ਬੱਲੀ ਪਾਤੀ।
ਹਾਂ ਹਾਂ,
ਆਈ ਵੱਡੋ।
ਆਹ ਦੇਖ ਲਓ ਭਾਈ, ਹੁਣ ਇਹ ਵੀ ਵੱਢਦੇ ਆ ਹੁਣ। ਨਹੀਂ ਵੀਰੇ ਦਿਖਾਈ, ਆ ਲੈ, ਆ ਇੱਥੇ ਹੀ ਬੀਜੇ।
ਪੂਰੀ ਲਾਈਨ ਬੀਜੀ ਹੋਈ ਸੀ।
ਆਹ ਲੈ, ਛੋਟੇ ਵੀ ਨੇ ਹਲੇ। ਆਹ ਦੇਖੋ,
ਪੱਟ ਲਾ ਰੰਗ ਵੀ।
ਦੇਖ ਲਓ ਭਾਈ ਹੁਣ।